ਅੰਮ੍ਰਿਤਸਰ ਦੇ ਸੰਤ ਐਵਨਿਊ ਵਿਖੇ ਗੁਰਦੁਆਰਾ ਗੋਬਿੰਦ ਪ੍ਰਕਾਸ਼ ਨੇੜੇ ਗੁਰਦੁਆਰਾ ਛੇਹਰਟਾ ਸਾਹਿਬ ਦੇ ਇਤਿਹਾਸਿਕ ਖੂਹ ਵਿੱਚ ਸੀਵਰੇਜ ਦਾ ਗੰਦਾ ਪਾਣੀ ਜਾ ਰਿਹਾ ਹੈ, ਜਿਸ ਬਾਰੇ ਨਗਰ ਨਿਗਮ ਪ੍ਰਸ਼ਾਸਨ ਨੂੰ ਕਈ ਵਾਰ ਬਾਬਾ ਕੁਲਵੰਤ ਸਿੰਘ ਵੱਲੋਂ ਮੰਗ ਪੱਤਰ ਦਿੱਤੇ ਗਏ ਹਨ ਕਿ ਜੋ ਸੀਵਰੇਜ ਦਾ ਗੰਦਾ ਪਾਣੀ ਖੂਹ ਵਿੱਚ ਜਾ ਰਿਹਾ ਹੈ, ਉਸ ਨੂੰ ਰੋਕਿਆ ਜਾਵੇ, ਪਰ ਨਗਰ ਨਿਗਮ ਪ੍ਰਸ਼ਾਸਨ ਵੱਲੋਂ ਇਸ ਉੱਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਇੱਕ ਵਾਰ ਫਿਰ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਬਾਬਾ ਕੁਲਵੰਤ ਸਿੰਘ ਨੇ ਅੰਮ੍ਰਿਤਸਰ ਦੇ ਮੇਅਰ ਅਤੇ ਨਗਰ ਨਿਗਮ ਕਮਿਸ਼ਨਰ ਨੂੰ ਅਪੀਲ ਕੀਤੀ ਕਿ ਜੋ ਸੀਵਰੇਜ ਦਾ ਗੰਦਾ ਪਾਣੀ ਗੁਰਦੁਆਰਾ ਸਾਹਿਬ ਵਿੱਚ ਬਣੇ ਇਤਿਹਾਸਿਕ ਖੂਹ ਵਿੱਚ ਮਿਲ ਰਿਹਾ ਹੈ, ਉਸ ਨੂੰ ਰੋਕਿਆ ਜਾਵੇ ਅਤੇ ਉਹਨਾਂ ਨੇ ਆਖਿਆ ਕਿ ਅਗਰ ਉਹਨਾਂ ਦੀ ਸਮੱਸਿਆ ਹੱਲ ਨਹੀਂ ਹੋਈ ਤਾਂ ਉਹ ਇਲਾਕਾ ਨਿਵਾਸੀਆਂ ਨੂੰ ਲੈ ਕੇ ਨਗਰ ਨਿਗਮ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕਰਨਗੇ।
ਨਗਰ ਨਿਗਮ ਦਾ ਕੰਮ ਹੈ ਕਿ ਲੋਕਾਂ ਨੂੰ ਸਹੂਲਤਾਂ ਦੇਣੀਆਂ ਅਤੇ ਉਹਨਾਂ ਦੀਆਂ ਸਮੱਸਿਆ ਸੁਣਨੇ, ਪਰ ਅਸੀਂ ਇਸ ਵੇਲੇ ਗੁਰਦੁਆਰਾ ਗੋਬਿੰਦ ਪ੍ਰਕਾਸ਼ ਵਿੱਚ ਖੜ੍ਹੇ ਹਾਂ। ਇੱਥੇ ਪੁਰਾਤਨ ਖੂਹ ਹੈ ਅਤੇ ਪੁਰਾਤਨ ਖੂਹ ਵਿੱਚ ਸੀਵਰੇਜ ਦਾ ਪਾਣੀ ਜਾ ਰਿਹਾ, ਜਿਸ ਸੰਬੰਧ ਵਿੱਚ ਇੱਥੋਂ ਦੇ ਜਿਹੜੇ ਮੁਖੀ ਹਨ, ਉਹਨਾਂ ਨੇ ਕਈ ਵਾਰੀ ਨਗਰ ਨਿਗਮ ਨੂੰ ਗੁਹਾਰ ਵੀ ਲਗਾਈ, ਪਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋਈ। ਅੱਜ ਉਹਨਾਂ ਨੇ ਇਸ ਮੌਕੇ Amritsar Fastway khabarnama ਨਾਲ ਸੰਪਰਕ ਕੀਤਾ ਤੇ ਗੱਲਬਾਤ ਕਰਨੇ ਬਾਬਾ ਜੀ ਨਾਲ। ਜੀ ਬਾਬਾ ਜੀ, ਕੀ ਮੁਸ਼ਕਲ ਆ ਰਹੀ ਹੈ ਇੱਥੇ ਤੇ ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਜੀ ਗੁਰਦੁਆਰਾ ਬਾਬਾ ਗੋਬਿੰਦ ਪ੍ਰਕਾਸ਼, ਸੰਤ ਨਗਰ ਛੇਹਰਟਾ, ਜਥੇਦਾਰ ਬਾਬਾ ਕੁਲਵੰਤ ਸਿੰਘ ਜੀ। ਅਸੀਂ ਛੇ ਮਹੀਨੇ ਸੱਤ ਸੱਤ ਮਹੀਨੇ ਹੋ ਗਏ ਆ ਜੀ ਕਾਰਪੋਰੇਸ਼ਨ ਦੇ ਦਫ਼ਤਰ, ਮੇਅਰ ਸਾਹਿਬ ਦੇ ਦਫ਼ਤਰ ਅਤੇ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਜਿਹੜੀ ਸਾਡੀ ਮਾਰਗ ਹੋ ਕੇ ਇੱਥੇ ਅੱਠ ਨੰਬਰ ਜੂਨ 'ਚ ਆਈ ਆ, ਪਰ ਸਾਨੂੰ ਜਿਹੜਾ ਖੂਹ ਆ ਪੁਰਾਤਨ, ਉਹਦੇ ਵਿੱਚ ਪਾਣੀ ਸੀਵਰ ਦਾ ਜਾਂਦਾ। ਜਿਉਂ ਦਾ ਅਸੀਂ ਇਹਨਾਂ ਨੂੰ ਕਹਿਣ ਡੇ ਵੀ ਸਾਡੇ ਖੂਹ 'ਚ ਸੀਵਰ ਦਾ ਪਾਣੀ ਆਉਂਦਾ, ਪਰ ਇਹਨਾਂ ਸੁਣੀ ਕੱਖ ਨਹੀਂ। ਹੁਣ ਜਿਉਂ ਬਰਸਾਤਾਂ ਹੋ ਗਈਆਂ, ਗਲੀਆਂ ਦਾ ਪਾਣੀ ਜੋ ਹੀ ਉਹ ਸਾਰਾ ਸਾਡੇ ਸਾਡੇ ਖੂਹ ਦੇ ਵਿੱਚ ਉਹ ਪਾਣੀ ਜਿਹੜਾ ਬਰਸਾਤਾਂ ਦਾ, ਪਾਣੀਆਂ ਦਾ ਪਾਣੀ ਸਾਰਾ ਆਇਆ ਹੁਣ, ਜਿਹਦਾ ਕਰਕੇ ਸਾਡਾ ਘੱਟ ਤੋਂ ਘੱਟ ਲੱਖ ਰੁਪਈਏ ਦਾ ਨੁਕਸਾਨ ਆ। ਅੰਦਰ ਤੇੜਾਂ ਆ ਗਈਆਂ ਸਾਰੀਆਂ। ਕਿਸੇ ਵੇਲੇ ਵੀ ਗਲੀ ਰਸਤੇ ਦੇ ਵਿੱਚ ਜਾਂਦਿਆਂ ਉੱਤੇ ਕਿਸੇ ਦੇ ਗੇਟ ਵੀ ਡਿੱਗ ਸਕਦਾ ਅਤੇ ਕੰਧ ਵੀ ਗੁਰਦੁਆਰਾ ਸਾਹਿਬ ਦੀ ਜਿਹੜੀ ਡਿੱਗ ਸਕਦੀ ਆ, ਕਿਉਂਕਿ ਸਾਰਾ ਪਾਣੀ ਜਿੰਨਾ ਵੀ ਆਸੇ-ਪਾਸੇ ਤੋਂ ਆਉਂਦਾ, ਸਾਰਾ ਗੁਰਦੁਆਰੇ ਦੇ ਅੰਦਰ ਜਿਹੜਾ ਖੂਹ ਲੱਗਾ ਪੁਰਾਤਨ, ਉਹਦੇ ਵਿੱਚ ਇਹ ਸਾਰਾ ਪਾਣੀ ਜਾ ਰਿਹਾ। ਅਸੀਂ ਬਥੇਰੇ ਇਹਨਾਂ ਕੋਲ ਅਫਸਰਾਂ ਕੋਲ ਜਾ ਕੇ ਸਾਨੂੰ ਕਹਿ ਦਿੰਦੇ ਵੀ ਹੁਣੇ ਆ ਜਾਂਦੇ, ਤੁਹਾਡੇ ਮਗਰੇ ਆ ਜਾਂਦੇ ਹਾਂ, ਪਰ ਇਹ ਸਾਡਾ ਮਸਲਾ ਹੱਲ ਨਹੀਂ ਕਰਨ ਦੇ ਜੀ।
ਬਾਬਾ ਜੀ, ਗੱਲ ਕੀਤੀ ਜਾਵੇ ਕਿੰਨਾ ਕੁ ਪੁਰਾਣਾ ਖੂਹ ਹੈਗਾ ਤੇ ਕਿੰਨਾ ਕੁ ਇਤਿਹਾਸਿਕ ਹੈ ਤੇ ਹੁਣ ਤੁਹਾਡੀ ਮੰਗ ਕੀ ਹੈਗੀ ਹੈ ਜੀ?
ਇਹ ਜੀ ਸੱਤਰ ਕੁ ਸਾਲ ਤੋਂ ਖੂਹ ਪੁਰਾਣਾ ਹੈ, ਹੈ ਨਾ ਜੀ। ਅਤੇ ਸਾਡੀ ਮੰਗ ਇਹੋ ਹੀ ਆ ਵੀ ਇਹ ਜਿਹੜੀ ਆ ਗਲੀ ਆ ਜਿਹੜੇ ਇਹਦਾ ਸੀਵਰ ਦਾ ਪਾਣੀ ਇਹ ਬੰਦ ਕੀਤਾ ਜਾਵੇ, ਅਤੇ ਨਹੀਂ ਤਾਂ ਸਾਡਾ ਤਾਂ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਵੇਖੋ ਤੁਸੀਂ ਸਾਰਾ ਕੁਝ ਵੇਖ ਲਿਆ, ਅਫਸਰ ਵੀ ਇਹਦੀਆਂ ਫੋਟੋਆਂ ਖਿੱਚ ਕੇ ਖੜੀਆਂ ਥੱਲੇ ਤਿੰਨ ਤਿੰਨ ਚਾਰ ਚਾਰ ਫੁੱਟ ਗਲੀ ਜਿਹੜੀ ਆ ਉਹਦੇ ਥੱਲਿਓਂ ਮਿੱਟੀ ਨਿਕਲ ਗਈ, ਮਿੱਟੀ ਹੈ ਨਹੀਂ ਗੀ। ਕਿਸੇ ਵੇਲੇ ਵੀ ਭਾਰੀ ਭਾਰੀ ਕੋਈ ਚੀਜ਼ ਆ ਸਕਦੀ ਆ ਅਤੇ ਜਾਨੀ ਮਾਨੀ ਨੁਕਸਾਨ ਕਿਸੇ ਦਾ ਵੀ ਹੋ ਸਕਦਾ। ਜੇ ਨਾ ਇਹ ਕਰਨਗੇ ਤਾਂ ਫਿਰ ਅਸੀਂ ਜਥੇਬੰਦੀ ਦੇ ਆਪਣੀ ਜਥੇਬੰਦੀ ਦੇ ਹਿਸਾਬ ਨਾਲ ਫਿਰ ਜਿਹੜਾ ਉੱਥੇ ਇਹਨਾਂ ਦੇ ਬੂਹੇ ਅਗਾੜੀ ਜਾਂ ਜਿੱਥੇ ਵੀ ਹੋਊਗਾ, ਅਸੀਂ ਬਣਾ ਕੇ ਪ੍ਰੋਗਰਾਮ ਉੱਥੇ ਮੁਜ਼ਾਹਰਾ ਕਰਾਂਗੇ ਜੀ।
ਬਿਲਕੁਲ ਜੀ, ਇਸ ਵੇਲੇ ਸੰਗਤਾਂ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਜੀ। ਪ- ਕੀ ਇੱਥੋਂ ਤੁਸੀਂ ਰਹਿਣ ਵਾਲੇ ਤੇ ਕੀ ਮੁਸ਼ਕਲ ਹੈਗੀ ਤੇ ਹੁਣ ਤੁਹਾਡੀ ਡਿਮਾਂਡ ਕੀ ਹੈ ਜੀ?
ਹਾਂਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੁਸ਼ਕਿਲ ਇਹੋ ਹੀ ਹੈ ਜੀ, ਇਹਨੂੰ ਸੱਤ ਅੱਠ ਸਾਲ ਹੋ ਗਏ ਜੀ, ਸੀਵਰ ਇਹ ਸਾਰਾ ਪਿਆ ਸੀ ਨਵਾਂ, ਅਤੇ ਜਦੋਂ ਪਿਆ ਸੀ ਉਦੋਂ ਹੀ ਇਹਦੇ ਜਿਹੜੇ ਚੈਂਬਰ ਸੀ ਉਹ ਬੰਦ ਹੋ ਗਏ, ਅਤੇ ਇਹ ਬਾਬਾ ਜੀ ਵਾਲੀ ਜਿਹੜੀ ਗਲੀ ਨਾਲ ਲੱਗਦੀ ਉਹ ਚੈਂਬਰ ਤੋਂ ਥੱਲਿਓਂ ਜਾ ਕੇ ਪਾਣੀ ਸਾਰਾ ਅੰਦਰ ਨੂੰ ਜਾਂਦਾ ਸੀਵਰੇਜ ਦੇ ਵਿੱਚ, ਅਤੇ ਬਿਲਕੁਲ ਉਦੋਂ ਦਾ ਪਿਆ ਹੀ ਨਹੀਂ। ਅਤੇ ਸਾਡਾ ਵੀ ਨਾਲ ਹੈ ਜੀ ਸਥਾਨ, ਸਾਡੇ ਵੀ ਉਹ ਕੰਧ ਬਹਿ ਗਈ, ਸਾਰਾ ਫਰਸ਼ ਬਹਿ ਗਿਆ ਥੱਲੇ। ਅਤੇ ਸਾਡੀ ਤਾਂ ਇਹੋ ਹੀ ਬੇਨਤੀ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ। ਅਤੇ ਉਹ ਅਫਸਰ ਆਏ ਸੀ, ਵੇਖ ਗਏ, ਉਹ ਕਹਿੰਦੇ ਵੀ ਸਾਰਾ ਹੀ ਇਹ ਪੁੱਟ ਕੇ ਅਤੇ ਸਾਰਾ ਹੀ ਇਹਨੂੰ ਪੈਣਾ ਦੁਬਾਰਾ ਪੈਣਾ, ਪਰ ਉੱਦਾਂ ਦੇ ਕੋਈ ਸੁਣਵਾਈ ਨਹੀਂ ਜੀ, ਵੇਖ ਕੇ ਗਏ ਜੀ। ਸਾਡੀ ਬੇਨਤੀ ਆਪ ਜੀ ਦੇ ਥਰੂ ਆ ਵੀ ਇਹਨੂੰ ਜਲਦੀ ਤੋਂ ਜਲਦੀ ਠੀਕ ਕਰਾਇਆ ਜਾਵੇ।
ਹੁਣ ਡਿਮਾ ਜੀ ਬਿਲਕੁਲ, ਇੱਥੇ ਮੌਕੇ ਅਸੀਂ ਗ- ਖੜ੍ਹੇ ਸਨ ਗੁਰਦੁਆਰਾ ਗੋਬਿੰਦ ਪ੍ਰਕਾਸ਼ ਸੰਤ ਨਗਰ ਵਿੱਚ ਛੇਹਰਟਾ ਵਿਖੇ। ਤੁਸੀਂ ਇੱਕ ਵਾਰ ਮੈਂ ਸਹਿਯੋਗੀ ਨੂੰ ਕਹਾਂਗਾ ਤਸਵੀਰਾਂ ਤੁਹਾਨੂੰ ਜ਼ਰੂਰ ਸਾਂਝੀ ਕਰਦੇ। ਗੁਰਦੁਆਰਾ ਗੋਬਿੰਦ ਪ੍ਰਕਾਸ਼ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਗੇਟ ਦੇ ਉੱਪਰ ਤਰੇੜਾਂ ਵੀ ਆ ਚੁੱਕੀਆਂ ਕਿਉਂਕਿ ਨੀਹਾਂ ਵੀ ਬਹਿ ਗਈਆਂ। ਜਿਹੜਾ ਸੀਵਰੇਜ ਦਾ ਪਾਣੀ ਆ ਉਹ ਖੂਹ ਦੇ ਵਿੱਚ ਵੀ ਜਾ ਰਿਹਾ। ਗੱਲਬਾਤ ਕਰਦੇ ਹੋਏ ਬਾਬਾ ਜੀ ਨੇ ਆਖਿਆ ਕਿ ਜਲਦ ਤੋਂ ਜਲਦ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ। ਉਹਨਾਂ ਨੇ ਆਖਿਆ ਕਿ ਅਗਰ ਨਗਰ ਨਿਗਮ ਵੱਲੋਂ ਇਹਨਾਂ ਦੀ ਸੁਣਵਾਈ ਨਹੀਂ ਕੀਤੀ ਜਾਂਦੀ ਤਾਂ ਆਉਣ ਵਾਲੇ ਸਮੇਂ ਵਿੱਚ ਨਗਰ ਨਿਗਮ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਵੀ ਕੀਤਾ ਜਾਵੇਗਾ। Amritsar Fastway khabarnama ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।